ਪਿਆਰ ਦਿੰਦੇ ਹੋ। ਤੇ ਲੈ ਵੀ ਲਾਈਵ ਹੋ ਗਏ ਆਪਾਂ। ਤੇ ਲੈ ਵੀ ਆਪਣੇ ਇਹ ਤਾਂ ਸਾਰੇ ਕਿਤੇ ਬਾਰਿਸ਼ ਹੋਈ ਜਾਂਦੀ ਹੈ, ਬਾਬਾ ਮਿਹਰ ਕਰੇ ਸਾਰਿਆਂ ਤੇ। ਤੇ ਇੱਥੇ ਦਿਲੋਂ ਦੁਆਵਾਂ, ਸਬਸਕ੍ਰਾਈਬ ਕਰੋ ਜੀ ਆਪਣਾ YouTube channel. ਕੀ ਆਉਣੇ ਹੁੰਦੇ ਆ। Thank you ਆ ਦੋਸਤੋ, ਜਿੰਨੇ ਵੀ ਬੰਦੇ ਮੇਰੇ ਨਾਲ ਜੁੜੇ ਹੋਏ ਆ। ਮੈਂ ਮਾਨਸਾ ਨੂੰ ਬਿਲੋਂਗ ਕਰਦਾ ਜੀ, ਮਾਨਸਾ ਮੇਰਾ ਜ਼ਿਲ੍ਹਾ ਪੈ ਜਾਂਦਾ, ਲਾਗੇ ਪਿੰਡ ਪੈ ਜਾਂਦਾ ਝੁਨੀਰ ਦੇ ਕੋਲੇ ਘੁਰਕਣੀ। ਤੇ YouTube ਤੇ ਮੈਂ ਪਹਿਲੀ ਵਾਰ ਹੀ ਲਾਈਵ ਹੋਇਆ, ਮੈਨੂੰ ਪਤਾ ਵੀ ਨਹੀਂ ਇੰਨਾ ਲਾਈਵ ਹੋਣ ਵਾਸਤੇ। ਤੇ ਆਪਾਂ ਤੁਹਾਡੇ ਲਈ ਨਵੇਂ ਤੋਂ ਨਵਾਂ ਕੰਟੈਕਟ ਲੈ ਕੇ ਆਉਣੇ ਹੁੰਦੇ ਹਾਂ, ਕਿਉਂਕਿ ਸਿੱਖ ਕੇ ਕੰਮ ਸ਼ੁਰੂ ਕਰਦੇ ਹਾਂ, ਹਜੇ ਤੱਕ ਆਪਾਂ ਸਿੱਖੀ ਜਾਂਦੇ ਹਾਂ, ਸਿੱਖੇ ਅਜੇ ਪੂਰੀ ਤਰ੍ਹਾਂ ਨਹੀਂ ਹੈਗੇ। ਤੇ ਆਜੋ ਆਪਾਂ ਕੁਛ ਆਪਣਾ ਆਉਂਦਾ ਗੁਰਬਾਜ। ਗੁਰਬਾਜ ਠੀਕ ਆ ਬਈ, ਮੀਂਹ ਪਈ ਆ।
ਲੈ ਵੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਕਰਦੇ, ਹੱਥ ਜੋੜ ਦੇ ਲੈ ਵੀ ਇੱਕ ਵਾਰੀ ਐ ਇੱਧਰ ਮੂੰਹ ਕਰਕੇ। ਮੀਂਹ ਪੈ ਗਿਆ ਰੱਬਾ ਕਰੇ, ਰੱਬਾ ਮੀਂਹ ਪੈ ਗਿਆ। ਲੈ ਵੀ 10-15 ਜਾਣੇ ਜੁੜ ਗਏ ਤੇ ਆਪਾਂ ਬਾਹਰ ਦਾ ਮਾਹੌਲ ਦਿਖਾਉਂਦੇ ਆ ਦੋਸਤੋ। ਜਲਦੀ ਜਲਦੀ ਨਾ ਪੇਜ ਨੂੰ ਸਬਸਕ੍ਰਾਈਬ। ਲਓ ਜੀ, ਇਹ ਆ ਜੀ ਬਾਰਿਸ਼। ਬਾਰਿਸ਼ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਪਈ ਜਾਂਦੀ ਆ, ਫੁੱਲ ਪੈਂਦੀ ਆ ਬਾਰਿਸ਼। ਕਹਿਣ ਦਾ ਭਾਵ ਵੀ ਇੰਨੀ ਬਾਰਿਸ਼ ਆ ਗਈ ਤੇ ਕਹਿੰਦੇ 5-7 ਦਿਨ ਹੋਰ ਪੈਣਾ ਮੀਂਹ। ਤੇ ਘਟੋ ਨਾ ਜੀ ਤੁਸੀਂ, ਆਪਣੇ ਨਾਲ 15 ਬੰਦੇ ਜੁੜ ਗਏ, 15 ਬੰਦੇ ਨੇ। ਇਹ ਮਾਨਸਾ ਜ਼ਿਲ੍ਹਾ ਜੀ, ਮਾਨਸਾ ਜ਼ਿਲ੍ਹਾ ਜੀ ਲਾਗੇ। ਮਾਨਸਾ ਜ਼ਿਲ੍ਹੇ ਦੇ ਵਿੱਚ ਤਾਂ ਤਕਰੀਬਨ ਸਾਰੇ ਕਿਤੇ ਬਾਰਿਸ਼ ਹੋ ਸਕਦੀ ਆ। ਮੌਸਮ ਦੇਖੋ ਪੂਰਾ ਸੁਹਾਨਾ ਬਣਿਆ ਹੋਇਆ ਤੇ ਵਾਹਿਗੁਰੂ ਦੀ ਕਿਰਪਾ ਨਾਲ ਇੰਨਾ ਕੁ ਜ਼ਿਆਦਾ ਮੀਂਹ ਹੋਗਾ। ਤੇ ਦਿਲੋਂ ਦੁਆਵਾਂ, thank you ਆ ਸਾਰਿਆਂ ਦਾ, ਤੁਸੀਂ ਜਿਹਨੂੰ ਮੈਨੂੰ ਪਿਆਰ ਕਰਦੇ ਹੋ, ਸਪੋਰਟ ਕਰਦੇ ਹੋ, ਤੇ ਪਿਆਰ ਕਰਦੇ ਰਹੋ, ਸਪੋਰਟ ਕਰਦੇ ਰਹੋ। ਕਿਉਂਕਿ ਗਰਮੀ ਬਹੁਤ ਜ਼ਿਆਦਾ ਪੈਂਦੀ ਸੀ, ਗਰਮੀ ਦੇ ਕਾਰਨ ਹਰੇਕ ਬੰਦਾ ਮਨੁੱਖ ਤਾਂ ਇਹ ਗੱਲ ਕਹਿੰਦਾ ਸੀ ਵਾਹਿਗੁਰੂ ਮੀਂਹ ਪਾ ਦੇ, ਮੀਂਹ ਪਾ ਦੇ, ਪਰ ਮੀਂਹ ਪੈ ਗਿਆ। ਤੇ ਬਾਬਾ ਕਰੇ ਕਿਰਪਾ ਤੇ ਦਿਲੋਂ ਦੁਆਵਾਂ, thank you ਆ ਜੀ, ਤੁਸੀਂ ਮੈਨੂੰ ਪਿਆਰ ਕਰਦੇ ਹੋ। ਤੇ ਅੱਜ ਲਈ ਇੱਦਾਂ, ਕਿਉਂਕਿ ਮੈਂ ਸਿੱਖ ਕੇ ਸ਼ੁਰੂ ਕੰਮ ਕੀਤਾ, ਅਜੇ ਤੱਕ ਵੀ ਮੈਂ ਜਾਣਦਾ ਨਹੀਂ ਲਾਈਵ ਕਿੱਦਾਂ ਕੀ ਗੱਲਬਾਤ ਹੁੰਦੀ ਆ, ਪਰ ਜਿੰਨੀ ਕੀ ਕੋਸ਼ਿਸ਼ ਕਰਦਾ ਵੀ ਮੈਂ ਅਪਡੇਟ ਦੇਣ ਦੀ ਮੈਂ ਕਰਦਾ। ਤਾਂ ਕਰਕੇ ਦੋਸਤੋ thank you ਆ, ਬਾਕੀ ਦਿਲੋਂ ਦੁਆਵਾਂ, ਵਾਹਿਗੁਰੂ ਤੁਹਾਨੂੰ ਕਿਰਪਾ ਬਣਾਈ ਰੱਖੇ, ਚੜ੍ਹਦੀ ਕਲਾ ਵਿੱਚ ਰੱਖੇ। ਆਪਣੇ ਨਵੇਂ ਅਪਡੇਟ ਕਰਨ ਵਾਸਤੇ ਵੀ, ਨਵੀਂ ਵੀਡੀਓ ਦੇਖਣ ਵਾਸਤੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਜਿਵੇਂ ਤੁਸੀਂ Instagram, Facebook ਤੇ ਪਿਆਰ ਕਰਦੇ ਹੋ, ਇਸੇ ਤਰ੍ਹਾਂ ਵੀ ਇਸੇ ਪਿਆਰ ਕਰੋ ਜੀ। ਬਾਕੀ thank you ਆ ਜੀ। ਲੈ ਵੀ ਗੁਰਬਾਜ ਨੇ ਚੱਕ ਲਈ ਬਾਲ। ਗੁਰਬਾਜ ਚੱਕ ਲਈ। ਲੈ ਵੀ ਗੁਰਬਾਜ ਆਪਣਾ ਵੀ ਖੇਡੀ ਜਾਂਦਾ, ਕਿਉਂਕਿ ਬੱਚਿਆਂ ਨੂੰ ਮੌਸਮ ਬਾਰਿਸ਼ ਮਸਾਂ ਮਸਾਂ ਪੈਂਦੀ ਹੈ, ਕਿਉਂਕਿ ਬੱਚਿਆਂ ਨਾ ਹੁੰਦਾ।